ਹਾਂਜੀ, ਆਹ ਆਪਣੇ ਚਾਰ ਪਿਆਜ਼ ਸੀਗੇ, ਆਪਾਂ ਬਣਾਉਣ ਲੱਗੇ ਆ ਪਾਸਤਾ। ਤੇ ਆਹ ਆਲੂ ਆ ਇੱਕ ਵੱਡਾ ਫਰੈਸ਼, ਤੇ ਗਾਜਰਾਂ ਸੀਗੀਆਂ ਦੋ ਵੱਡੀਆਂ। ਬਾਕੀ ਆਹ ਹੈਗੇ ਟਮਾਟਰ, ਆਹ ਹੈਗੇ ਸ਼ਿਮਲਾ ਮਿਰਚ ਦੋ, ਆਹ ਹਰੀ ਮਿਰਚ, ਆਹ ਅਦਰਕ। ਹਾਂਜੀ, ਆਪਾਂ ਸ਼ੁਰੂ ਕਰਦੇ ਹਾਂ ਫਿਰ ਬਣਾਉਣੀ, ਫਿਰ ਤੁਹਾਨੂੰ ਦਿਖਾਉਂਦੇ ਆ। ਸਟਾਰਟ। ਪਾਣੀ ਪਾ ਲਿਆ ਆਪਾਂ ਨੇ ਜੀ, ਉਦਾਂ ਹੀ ਅੰਦਾਜ਼ੇ ਤੋਂ ਬਗੈਰ ਹੀ। ਆਪਾਂ ਆਹ ਪਾ ਲਏ ਪਾਸਤੇ ਦੀ ਇੱਕ ਕੌਲੀ, ਇੱਕ ਦੋ ਕੌਲੀਆਂ ਆਪਾਂ ਪਾ ਲੈਂਦੇ ਹਾਂ। ਹਾਂਜੀ, ਦੋ ਕੌਲੀਆਂ ਆਪਾਂ ਪਾ ਲਈਆਂ ਨੇ। ਬਾਕੀ ਇਹ ਚਾਰ ਸੀ, ਇਹ ਵੀ ਪਾ ਦਿੰਦੇ ਹਾਂ। ਇਹਨਾਂ ਨੂੰ ਆਪਾਂ ਉਬਾਲ ਲੈਣਾ ਚੰਗੀ ਤਰ੍ਹਾਂ। ਥੋੜ੍ਹਾ ਜਿਹਾ ਪਾਣੀ ਹੋਰ ਪਾ ਲਈਏ, ਹੋਰ ਲੈ ਕੇ ਆਉਂਦੀ ਹਾਂ। ਹਾਂਜੀ, ਆਪਾਂ ਇਹ 'ਚ ਥੋੜ੍ਹਾ ਜਿਹਾ ਪਾਵਾਂਗੇ ਸਰ੍ਹੋਂ ਦਾ ਤੇਲ, ਫਿਰ ਅਲੱਗ-ਅਲੱਗ ਪੀਸ ਹੋ ਜਾਂਦੇ ਨੇ ਇਹਦੇ ਨਾਲ। ਅਲੱਗ-ਅਲੱਗ ਪੀਸ, ਇੱਕੋ ਹੀ ਗੱਲ ਹੋ ਗਈ। ਚਲੋ, ਇਹਨੂੰ ਢੱਕ। ਨਾ ਸੱਚ ਤੇਲ, ਸੌਰੀ, ਫਿਰ ਭੁੱਲ ਜਾਂਦੀ ਆ। ਹਾਂਜੀ, ਆਪਾਂ ਇੰਨਾ ਕੁ ਪਾ ਲਿਆ ਤੇਲ। ਜੀਰਾ ਪਾਵਾਂਗੇ ਵਿੱਚੋਂ। ਹਾਂਜੀ, ਆਹ ਆਪਾਂ ਪਾ ਰਹੇ ਹਾਂ ਜੀਰਾ। ਆਹ ਆਪਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਭੈਣੇ। ਭੈਣੋ ਭਰਾਵੋ ਸਾਰੇ, ਜਿਵੇਂ ਮੈਂ ਬਣਾਉਣੀ ਆ, ਤੁਸੀਂ ਵੀ ਬਣਾਏ ਹੋਏ ਤਾਂ ਸਭ ਜਾਣਦੇ ਹੋ, ਬਣਾਉਣ ਤਾਂ ਮੈਨੂੰ ਪਤਾ, ਸਾਰੇ ਨੂੰ ਸਭ ਨੂੰ ਪਤਾ, ਪਰ ਮੇਰੀ ਵੀਡੀਓ ਜ਼ਰੂਰ ਧਿਆਨ ਰੱਖਿਓ ਮੇਰੇ ਵੱਲ।
ਹਾਂਜੀ, ਹੁਣ ਆਪਾਂ ਪਾ ਰਹੇ ਹਾਂ ਆਲੂ। ਇੱਕ ਆਲੂ ਸੀਗਾ, ਪਰ ਆਲੂ ਉੱਦਾਂ ਸਾਨੂੰ ਪਸੰਦ ਤਾਂ ਹੀ ਨਹੀਂ, ਬੇਟਾ ਖਾਂਦਾ ਹੁੰਦਾ, ਇਸ ਕਰਕੇ ਮੈਂ ਆਲੂ ਵੀ ਇੱਕ ਪਾਇਆ। ਉਹ ਕਹਿੰਦਾ, "ਮੰਮਾ, ਇੱਕ ਆਲੂ ਜ਼ਰੂਰ ਪਾਇਓ," ਹੈ ਨਾ, ਉਹਨੂੰ ਵਧੀਆ ਲੱਗਦਾ ਆਲੂ। ਤੇ ਆਹ ਦੇਖੋ, ਮੈਂ ਬਣਾ ਰਹੀ ਹਾਂ। ਮੈਂ ਆਪਦੀ ਅੰਸ਼ ਤਾਂ ਬਹੁਤ ਵਧੀਆ ਕਰ ਰਹੀ ਹਾਂ, ਪਰ ਤੁਸੀਂ ਮੈਨੂੰ ਉਨੀ ਸਪੋਰਟ ਨਹੀਂ ਦੇ ਰਹੇ ਜਿੰਨਾ ਮੈਂ ਆਪਦਾ ਜਾਣੀ ਕੋਸ਼ਿਸ਼ ਕਰ ਰਹੀ ਹਾਂ ਵੀ ਵਧੀਆ ਬਣਾਵਾਂ, ਹੈ ਨਾ। ਧਨੀਆ ਵੀ ਲੈ ਕੇ ਆਉਣਾ ਤੋੜ ਕੇ, ਧਨੀਆ ਵੀ ਲੈ ਕੇ ਆਉਣੀ ਆ। ਹਾਂਜੀ, ਆਪਣੇ ਆਹ ਗਾਜਰਾਂ ਵੀ ਪਾਤੀਆਂ ਨੇ ਦੋ। ਹੁਣ 5 ਕੁ ਮਿੰਟ ਇਹਦਾ ਪੱਕ ਜੂਗਾ, ਫਿਰ ਆਪਾਂ ਪਾਵਾਂਗੇ ਸ਼ਿਮਲਾ ਮਿਰਚ ਤੇ ਟਮਾਟਰ ਤੇ ਹਰੀ ਮਿਰਚ। ਦੋ ਭੂੰਕਾਂ ਲਸਣ ਦੀਆਂ ਲਿਆਉਂਦੇ, ਉਹ ਵੀ ਪਾਵਾਂਗੇ, ਇਹਦਾ ਟੇਸਟ ਬਹੁਤ ਵਧੀਆ ਆਉਂਦਾ। ਆ ਜਾ। ਹਾਂਜੀ, ਥੋੜ੍ਹੀ ਜਿਹੀ ਆਪਾਂ ਲਸਣ ਦੀ ਉਹ ਲੈਂਦੇ ਆ ਭੂੰਕਾਂ, ਤੇ ਇਹ ਹਰੇ ਭੂੰਕਾਂ ਨਾਲ ਬਹੁਤ ਟੇਸਟ ਵਧੀਆ ਲੱਗਦਾ ਇਹਦੇ ਨਾਲ, ਹੈ ਨਾ। ਲਸਣ ਤਾਂ ਉੱਦਾਂ ਆਪਾਂ ਪਾਇਆ ਨਹੀਂ, ਮੈਂ ਕਿਹਾ ਚੱਲ ਆਹੀ ਪਾ ਲੈਂਦੇ ਆ ਦੋ ਭੂੰਕਾਂ। ਆ ਦੇਖੋ ਤੁਸੀਂ, ਬਹੁਤ ਵਧੀਆ ਟੇਸਟ ਆਊਗਾ ਇਹਦੇ ਨਾਲ ਖਾਣ 'ਚ। ਆਪਾਂ ਧਨੀਆ ਤੋੜਦੇ ਹਾਂ ਹੁਣ। ਚੱਲ।
ਇੱਕ ਮਿੰਟ, ਆਹ ਕੱਟ ਦਈਏ। ਲਸਣ ਦੀ ਭੂਮਿਕਾ ਪਾਤੀ ਆਪਾਂ ਨੇ। ਆਪਾਂ ਨੇ ਹਰੀ ਮਿਰਚ ਪਾਤੀ, ਤਿੰਨ ਚਾਰ ਮਿਰਚਾਂ ਸੀਗੀਆਂ ਹਰੀਆਂ। ਹਾਂਜੀ, ਹੁਣ ਆਪਾਂ ਪਾਉਂਦੇ ਆ ਸ਼ਿਮਲਾ ਮਿਰਚ। ਟਮਾਟਰ ਪਾਵਾਂਗੇ 2 ਮਿੰਟ ਬਾਅਦ। ਤੇਰੇ ਵਾਲੀ ਚਾਹ ਪੀਣੀ ਮੈਂ ਇਹ ਕੱਢ ਕੇ। ਆਪਾਂ ਟਮਾਟਰ ਪਾ ਰਹੇ ਹਾਂ, ਦੋ ਵੱਡੇ ਟਮਾਟਰ ਸੀਗੇ। ਇੱਕ ਨਮਕ ਪਾ, ਇੱਕ ਪਾ ਲੈਂਦੇ ਤੇ ਦੇਖ ਲੈਂਦੇ। ਥੋੜ੍ਹੀ ਹੋਰ ਪਾ ਦਈਏ, ਥੋੜ੍ਹਾ ਜਿਹਾ ਕਲਰ ਵਧੀਆ ਲੱਗੂਗਾ ਹਨਾ।
ਹੁਣ ਆਪਾਂ ਪਾਉਂਦੇ ਆ, ਹੋ ਗਏ ਟਮਾਟਰ ਬਸ, ਥੋੜਾ ਜਿਹਾ ਟਮਾਟਰ ਤਾਂ ਵਧੀਆ ਲੱਗਦੇ ਨੇ ਖੜੇ ਖੜੇ ਜਿਹੇ ਵਿੱਚ। ਪਾਸਤਾ ਆਪਣਾ। ਕਰ ਲੈ। ਹਾਂਜੀ, ਦੇਖੋ ਤੁਸੀਂ ਕਿੰਨਾ ਵਧੀਆ ਪਾਸਤਾ ਬਣਿਆ ਆਪਣਾ। ਦੇਖਣ ਨੂੰ ਤਾਂ ਬਹੁਤ ਵਧੀਆ ਲੱਗਦਾ, ਖਾਣ ਨੂੰ ਵੀ ਬਹੁਤ ਟੇਸਟੀ ਹੋਊਗਾ। ਹੁਣ ਆਪਾਂ ਪਾਉਂਦੇ ਹਾਂ ਇਹਦੇ ਵਿੱਚ ਧਨੀਆ। ਆਹ ਦੇਖੋ ਤੁਸੀਂ, ਫਲੇਵਰ ਦੇਖੋ ਤੁਸੀਂ। ਮੇਰਾ ਬੇਟਾ ਤਾਂ ਬਹੁਤ ਖੁਸ਼ ਹੋ ਕੇ ਖਾਂਦਾ ਇਹ ਪਾਸਤਾ। ਚਲੋ ਹੁਣ ਆਪਾਂ ਕਰ ਦਿੰਦੇ ਹਾਂ ਬੰਦ। ਬਣ ਗਿਆ ਆਪਣਾ ਪਾਸਤਾ। ਹੁਣ ਤੁਹਾਨੂੰ ਖਾ ਕੇ ਦਿਖਾਵਾਂਗੇ 2 ਮਿੰਟਾਂ ਤੱਕ। ਨਾਲੇ ਭਾਂਡੇ ਭੂੰਡੇ ਚੱਕ ਦਈਏ।
ਕੋਇ ਨ ਕਿਸ ਕੀ ਧਰਿਆ।
ਵਾਹਿਗੁਰੂ ਜੀ ਕਾ ਖਾਲਸਾ।
ਸੰਬਾਹੇ ਠਾਕੁਰ।
ਹਾਂਜੀ, ਦੇਖੋ ਤੁਸੀਂ ਆਪਣਾ ਪਾਸਤਾ ਬਣਿਆ ਹੋਇਆ। ਪਸੰਦ ਆ ਨਾ ਤੁਹਾਨੂੰ? ਸਾਨੂੰ ਵੀ ਪਸੰਦ ਆ।
ਬੇਊਡ।
ਦੇਖੋ ਕਿੰਨਾ ਵਧੀਆ ਬਣਿਆ। ਹੁਣ ਤੁਹਾਨੂੰ ਖਾ ਕੇ ਦਿਖਾਉਨੇ ਆ, ਤੁਸੀਂ ਵੀ ਖਾਓ।
ਫਿਰ ਕਵਣ ਖਲਾਵੈ, ਕਵਣ ਚੁਗਾਵੈ। ਮਨ ਮਹਿ
ਬਹੁਤ ਵਧੀਆ, ਬਹੁਤ ਜ਼ਿਆਦਾ।
ਕਵਣ ਨਿਧਾਨ ਦਸ।